ਸਾਡੇ ਮੰਦਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ। ਸਾਡੇ ਮੰਦਰ ਪੂਜਣ ਦੇ ਬਣੇ।
ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ, ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ। ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ। ਕਿਸੇ ਵੀ ਧਰਮ 'ਚ ਇਦਾਂ ਦੀ ਕੁਰਬਾਨੀ ਨਹੀਂ ਹੋਈ, ਇੰਨੀ ਛੋਟੀ ਕੁਰਬਾਨੀ। ਭਗਵਾਨ ਕ੍ਰਿਸ਼ਨ ਵੀ ਸਾਡੇ ਹੋਏ, ਉਹ ਵੀ 5 ਸਾਲ, 7 ਸਾਲ, 9 ਸਾਲ ਦੀ ਉਮਰ ਕ੍ਰਾਸ ਕਰਕੇ ਹੋਏ, ਪਰ ਉਹਨਾਂ ਨੇ ਕੁਰਬਾਨੀ ਨਹੀਂ, ਉਹਨਾਂ ਨੂੰ ਦਿਖਾਇਆ ਕਿ ਵੀ ਛੋਟੀ ਉਮਰ 'ਚ ਤੁਸੀਂ ਕਰ ਸਕਦੇ ਹੋ। ਪਰ ਇਨ ਬੱਚਿਆਂ ਨੇ ਤਾਂ ਬਹੁਤ ਵੱਡਾ ਕੰਮ ਕਰਤਾ। ਜਿੰਨੇ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਪੰਨੇ ਫਰੋਲ ਲੈਣ ਕੋਈ ਵੀ, ਦੁਨੀਆ ਦੀ ਇਹ ਉਹ ਕੁਰਬਾਨੀ ਹੈ ਜਿਨੇ ਮੁਗਲਾਂ ਦੇ ਤਖਤ ਨੂੰ ਹਿਲਾਤਾ। ਸ਼ਹੀਦੀ ਦੇ ਗੁਰਦੁਆਰੇ ਬਣੇ, ਦੇਖੋ।
ਸ਼ਹਾਦਤ।
ਸ਼ਹਾਦਤ ਦੇ ਗੁਰਦੁਆਰੇ। ਸਾਡੇ ਮੰਦਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ। ਸਾਡੇ ਮੰਦਰ ਪੂਜਣ ਦੇ ਬਣੇ।
ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ, ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ। ਤੇ ਉੱਥੇ ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ।
ਤੁਸੀਂ ਕਿਤੇ ਵੀ ਸਿੱਖ ਗੁਰੂ ਘਰਾਂ ਦੇ ਅਗਰ ਤੁਸੀਂ ਦੇਖੋ ਤਾਂ ਮੈਨੂੰ ਲੱਗਦਾ 90% ਗੁਰਦੁਆਰੇ ਇਤਿਹਾਸਕ ਨੇ, ਇਤਿਹਾਸ ਨਾਲ ਜੁੜੇ ਹੋਏ ਨੇ। ਚਮਕੌਰ ਸਾਹਿਬ ਲੈ ਲਓ, ਅੱਗੇ ਚੁੱਕੇ ਮੁਕਤਸਰ ਚਲੇ ਜਾਓ, ਦਮਦਮਾ ਸਾਹਿਬ ਚਲੇ ਜਾਓ, ਸ਼੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਓ, ਤਾਂ ਅੱਗੇ ਹਜ਼ੂਰ ਸਾਹਿਬ ਚਲੇ ਜਾਓ, ਤਾਂ ਬਹੁਤ ਸਾਰੀਆਂ ਚੀਜ਼ਾਂ ਇਤਿਹਾਸਿਕ ਹੀ ਨੇ।
ਵੀਰ ਜੀ, ਸਨਾਤਨ ਤੇ ਸਿੱਖੀ ਦਾ ਕੋਈ ਤੋੜ ਨਹੀਂ ਹੈ।
ਸਿੱਖ ਤੇ ਸਨਾਤਨ ਦਾ ਤੋੜ
ਕੋਈ ਤੋੜ ਨਹੀਂ ਹੈ। ਤੁਸੀਂ ਜਿੰਨਾ ਇਹਦੇ ਅੰਦਰ ਜਾਂਦੇ ਰਹੋਗੇ, ਜਾਂਦੇ ਰਹੋਗੇ, ਤੁਹਾਨੂੰ ਕਿੱਥੇ ਨਾ ਜਾ ਕੇ ਨਾ ਇੱਕ ਸੇਮ ਮਿਲ ਜੂਗਾ, ਇੱਕ ਥਾਲੀ ਮਿਲ ਜੂਗੀ। ਸੇਮ ਭੰਡਾਰਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ, ਠੀਕ ਹੈ। ਸੇਵਾ ਕਰਨੀ ਇੱਥੇ ਵੀ ਹੈ, ਇੱਥੇ ਵੀ ਹੈ। ਗਰੀਬਾਂ ਦਾ ਭਲਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ। ਕਿਸੇ ਨੂੰ ਜ਼ਬਰਦਸਤੀ ਆਪਣਾ ਧਰਮ ਅਡਾਪਟ ਨਾ ਕਰਵਾਉਣਾ, ਇਹ ਇੱਥੇ ਵੀ ਹੈ। ਇਤਿਹਾਸ ਖੋਲ ਕੇ ਦੇਖ ਲਓ, ਸਿੱਖਾਂ ਨੇ ਕਦੇ ਕਿਸੇ ਨਾਲ ਜ਼ਬਰਦਸਤੀ ਕਰਕੇ, ਕੋਈ ਮੋਹ ਨਾਲ, ਕੋਈ ਮਾਇਆ ਨਾਲ, ਕੋਈ ਐਜੂਕੇਸ਼ਨ ਦੇਣ ਦੇ ਨਾਮ ਤੇ, ਕੋਈ ਕੱਪੜਾ ਦੇਣ ਦੇ ਨਾਮ ਤੇ, ਕੋਈ ਸਹਾਇਤਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਸਿੱਖੀ ਅਡਾਪਟ ਕਰੋ। ਸਨਾਤਨੀਆਂ ਨੇ ਕਦੇ ਵੀ ਪੈਸਾ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਸੇਵਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਹਿੰਦੂ ਬਣ ਜਾਓ। ਇਹ ਸਭ ਤੋਂ ਵੱਡੀ ਗੱਲ ਹੈ। ਤੇ ਜੇ ਧਰਮ ਪੈਸੇ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਕੱਪੜੇ ਦੇਣ ਦੇ ਨਾਮ ਤੇ ਧਰਮ ਚੇਂਜ ਕਰਨ ਨੂੰ ਕਹਿੰਦਾ ਹੈ, ਇਹਦਾ ਮਤਲਬ ਧਰਮ ਬੜਾ ਕਮਜ਼ੋਰ ਹੈ। ਸਾਡੇ ਮੰਦਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ। ਸਾਡੇ ਮੰਦਰ ਪੂਜਣ ਦੇ ਬਣੇ।
ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ, ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ। ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ।
ਕਿਸੇ ਵੀ ਧਰਮ 'ਚ ਇਦਾਂ ਦੀ ਕੁਰਬਾਨੀ ਨਹੀਂ ਹੋਈ, ਇੰਨੀ ਛੋਟੀ ਕੁਰਬਾਨੀ। ਭਗਵਾਨ ਕ੍ਰਿਸ਼ਨ ਵੀ ਸਾਡੇ ਹੋਏ, ਉਹ ਵੀ 5 ਸਾਲ, 7 ਸਾਲ, 9 ਸਾਲ ਦੀ ਉਮਰ ਕ੍ਰਾਸ ਕਰਕੇ ਹੋਏ, ਪਰ ਉਹਨਾਂ ਨੇ ਕੁਰਬਾਨੀ ਨਹੀਂ, ਉਹਨਾਂ ਨੂੰ ਦਿਖਾਇਆ ਕਿ ਵੀ ਛੋਟੀ ਉਮਰ 'ਚ ਤੁਸੀਂ ਕਰ ਸਕਦੇ ਹੋ। ਪਰ ਇਨ ਬੱਚਿਆਂ ਨੇ ਤਾਂ ਬਹੁਤ ਵੱਡਾ ਕੰਮ ਕਰਤਾ। ਜਿੰਨੇ ਮਰਜ਼ੀ, ਜਿੱਥੇ ਮਰਜ਼ੀ ਜਾ ਕੇ ਪੰਨੇ ਫਰੋਲ ਲੈਣ ਕੋਈ ਵੀ, ਦੁਨੀਆ ਦੀ ਇਹ ਉਹ ਕੁਰਬਾਨੀ ਹੈ ਜਿਨੇ ਮੁਗਲਾਂ ਦੇ ਤਖਤ ਨੂੰ ਹਿਲਾਤਾ। ਸ਼ਹੀਦੀ ਦੇ ਗੁਰਦੁਆਰੇ ਬਣੇ, ਦੇਖੋ।
ਸ਼ਹਾਦਤ।
ਸ਼ਹਾਦਤ ਦੇ ਗੁਰਦੁਆਰੇ। ਸਾਡੇ ਮੰਦਿਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ। ਸਾਡੇ ਮੰਦਿਰ ਪੂਜਣ ਦੇ ਬਣੇ।
ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ, ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ। ਤੇ ਉੱਥੇ ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ।
ਤੁਸੀਂ ਕਿਤੇ ਵੀ ਸਿੱਖ ਗੁਰੂ ਘਰਾਂ ਦੇ ਅਗਰ ਤੁਸੀਂ ਦੇਖੋ ਤਾਂ ਮੈਨੂੰ ਲੱਗਦਾ 90% ਗੁਰਦੁਆਰੇ ਇਤਿਹਾਸਿਕ ਨੇ, ਇਤਿਹਾਸ ਨਾਲ ਜੁੜੇ ਹੋਏ ਨੇ। ਚਮਕੌਰ ਸਾਹਿਬ ਲੈ ਲਓ, ਅੱਗੇ ਚੁੱਕੇ ਮੁਕਤਸਰ ਚਲੇ ਜਾਓ, ਦਮਦਮਾ ਸਾਹਿਬ ਚਲੇ ਜਾਓ, ਸ਼੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਓ, ਤਾਂ ਅੱਗੇ ਹਜ਼ੂਰ ਸਾਹਿਬ ਚਲੇ ਜਾਓ, ਤਾਂ ਬਹੁਤ ਸਾਰੀਆਂ ਚੀਜ਼ਾਂ ਇਤਿਹਾਸਿਕ ਹੀ ਨੇ।
ਵੀਰ ਜੀ, ਸਨਾਤਨ ਤੇ ਸਿੱਖੀ ਦਾ ਕੋਈ ਤੋੜ ਨਹੀਂ ਹੈ।
ਸਿੱਖ ਤੇ ਸਨਾਤਨ ਦਾ ਤੋੜ
ਕੋਈ ਤੋੜ ਨਹੀਂ ਹੈ। ਤੁਸੀਂ ਜਿੰਨਾ ਇਹਦੇ ਅੰਦਰ ਜਾਂਦੇ ਰਹੋਗੇ, ਜਾਂਦੇ ਰਹੋਗੇ, ਤੁਹਾਨੂੰ ਕਿੱਥੇ ਨਾ ਜਾ ਕੇ ਨਾ ਇੱਕ ਸੇਮ ਮਿਲ ਜੂਗਾ, ਇੱਕ ਥਾਲੀ ਮਿਲ ਜੂਗੀ। ਸੇਮ ਭੰਡਾਰਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ। ਠੀਕ ਹੈ? ਸੇਵਾ ਕਰਨੀ ਇੱਥੇ ਵੀ ਹੈ, ਇੱਥੇ ਵੀ ਹੈ। ਗਰੀਬਾਂ ਦਾ ਭਲਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ। ਕਿਸੇ ਨੂੰ ਜ਼ਬਰਦਸਤੀ ਆਪਣਾ ਧਰਮ ਅਡਾਪਟ ਨਾ ਕਰਵਾਉਣਾ, ਇਹ ਇੱਥੇ ਵੀ ਹੈ। ਇਤਿਹਾਸ ਖੋਲ ਕੇ ਦੇਖ ਲਓ, ਸਿੱਖਾਂ ਨੇ ਕਦੇ ਕਿਸੇ ਨਾਲ ਜ਼ਬਰਦਸਤੀ ਕਰਕੇ, ਕੋਈ ਮੋਹ ਨਾਲ, ਕੋਈ ਮਾਇਆ ਨਾਲ, ਕੋਈ ਐਜੂਕੇਸ਼ਨ ਦੇਣ ਦੇ ਨਾਮ ਤੇ, ਕੋਈ ਕੱਪੜਾ ਦੇਣ ਦੇ ਨਾਮ ਤੇ, ਕੋਈ ਸਹਾਇਤਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਸਿੱਖੀ ਅਡਾਪਟ ਕਰੋ। ਸਨਾਤਨੀਆਂ ਨੇ ਕਦੇ ਵੀ ਪੈਸਾ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਸੇਵਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਹਿੰਦੂ ਬਣ ਜਾਓ। ਇਹ ਸਭ ਤੋਂ ਵੱਡੀ ਗੱਲ ਹੈ। ਤੇ ਜੇ ਧਰਮ ਪੈਸੇ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਕੱਪੜੇ ਦੇਣ ਦੇ ਨਾਮ ਤੇ ਧਰਮ ਚੇਂਜ ਕਰਨ ਨੂੰ ਕਹਿੰਦਾ ਹੈ, ਇਹਦਾ ਮਤਲਬ ਧਰਮ ਬੜਾ ਕਮਜ਼ੋਰ ਹੈ।